ਗੁਰਮੀਤ ਸਿੰਘ ਨਾਂ ਦਾ ਵਿਅਕਤੀ ਹੈ ਜਿਹੜਾ ਗੰਡਾ ਕਲੋਨੀ ਰਹਿੰਦਾ ਹੈ। ਇਹ ਜਿਹੜਾ ਸੋਨੇ ਦਾ ਕੰਮ ਕਰਦੇ ਆ, ਨਾਲ ਇਹਦਾ ਬ੍ਰਦਰ ਹੈ ਗੁਰਜੀਤ ਸਿੰਘ। ਇਹਨੇ ਅੱਜ ਸਵੇਰੇ 3:45 ਤੇ ਦੱਸਿਆ ਕਿ ਮੇਰੇ ਬ੍ਰਦਰ ਨੇ ਮੈਨੂੰ ਸੋਨਾ ਦਾ ਗਹਿਣੇ ਦਿੱਤੇ ਸੀਗੇ, ਜਿਨ੍ਹਾਂ ਨੂੰ ਲੈ ਕੇ ਮੈਂ 4 ਵਜੇ ਰੇਲਵੇ ਸਟੇਸ਼ਨ ਤੇ ਗਰੀਬ ਰੱਥ ਐਕਸਪ੍ਰੈਸ ਫੜਨ ਲਈ ਜਾ ਰਿਹਾ ਸੀਗਾ ਔਰ ਇਹ ਸੋਨਾ ਮੈਂ ਦਿੱਲੀ ਜਾ ਕੇ ਜਿਹੜਾ ਹੈਗਾ ਅਲੱਗ-ਅਲੱਗ ਦੁਕਾਨਾਂ 'ਤੇ ਵੇਚਣਾ ਸੀ ਔਰ ਉਹਦੇ ਵਿੱਚੋਂ ਮੈਂ ਆਪਣੇ ਭਰਾ ਨੂੰ ਇਹ ਪੈਸੇ ਵਾਪਸ ਕਰ ਦੇਣੇ ਸੀ ਔਰ ਵਿੱਚੋਂ ਮੈਂ ਕਮਿਸ਼ਨ ਰੱਖ ਲੈਣਾ ਸੀ। ਮੈਨੂੰ ਦੋ ਵਿਅਕਤੀਆਂ ਨੇ ਪਿਸਤੌਲ ਦੀ ਨੋਕ 'ਤੇ ਮੇਰੇ ਕੋਲੋਂ ਜਿਹੜਾ ਹੈਗਾ ਸੋਨਾ ਖੋਹ ਲਿਆ ਔਰ ਮੈਨੂੰ ਮੇਰੀ ਮਾਰਕੁੱਟ ਕੀਤੀ, ਮੇਰੇ ਕੱਪੜੇ ਪਾੜ ਦਿੱਤੇ। ਇਹਨੇ ਜਿਹੜੇ ਸਾਡੇ ਕੰਟਰੋਲ ਰੂਮ ਨੂੰ ਸੂਚਿਤ ਕੀਤਾ। ਜਦੋਂ ਕੰਟਰੋਲ ਰੂਮ 'ਤੇ ਸੂਚਨਾ ਮਿਲੀ ਤੇ ਕਿਉਂਕਿ ਬਹੁਤ ਹੀ ਵੱਡੀ ਇਹਨੇ ਵਾਰਦਾਤ ਬਣਾ ਕੇ ਦੱਸੀ ਸੀਗੀ, 400 ਗ੍ਰਾਮ ਸੋਨਾ ਸੀਗਾ ਜਿਹੜਾ ਦੀ ਕੀਮਤ ਲੱਖਾਂ ਰੁਪਏ ਬਣਦੇ ਆ। ਇਸੇ ਆਧਾਰ 'ਤੇ ਜਿਹੜੇ ਫੌਰੀ ਤੌਰ 'ਤੇ ਜਿਹੜੀ ਪੁਲਿਸ ਨੇ ਉੱਥੇ ਮੌਕੇ 'ਤੇ ਪਹੁੰਚੀ। ਇਹਦੇ ਬਿਆਨ ਦੇ ਆਧਾਰ 'ਤੇ ਅਸੀਂ ਜਿਹੜਾ ਪਰਚਾ ਅਨਨੋਨ ਬੰਦਿਆਂ 'ਤੇ ਦਰਜ ਕਰ ਦਿੱਤਾ। ਪਰ ਜਦੋਂ ਬਰੀਕੀ ਨਾਲ ਜਿਹੜੀ ਤਫਤੀਸ਼ ਕੀਤੀ ਗਈ ਤਾਂ ਉਹ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਕਿ ਇਹਦਾ ਜਿਹੜਾ ਕੰਮ ਹੈਗਾ ਉਹ ਮੱਧਮ ਹੈਗਾ ਔਰ ਇਹਦੇ ਬ੍ਰਦਰ ਨੇ ਇਹਦੀ ਹੈਲਪ ਕੀਤੀ ਆ। ਉਹਨੇ ਕਿਹਾ ਵੀ ਜਿਹੜਾ ਤੂੰ ਇਹ ਗਹਿਣੇ ਲਿਜਾ ਕੇ ਤੇ ਆਪਣੇ ਭਰਾ ਨੂੰ ਗੁੰਮਰਾਹ ਕੀਤਾ। ਬਦਨੀਤੀ ਨਾਲ ਜਿਹੜੀ ਇਹਨੇ ਇਹ ਘਟਨਾ ਬਾਰੇ ਦੱਸਿਆ। ਜਦੋਂ ਇਹਦੇ ਤੋਂ ਬਰੀਕੀ ਨਾਲ ਜਾਂਚ ਪੜਤਾਲ ਕੀਤੀ ਗਈ ਤਾਂ ਇਹ ਪਹਿਲਾਂ ਕਿਸੇ ਦੋ ਵਿਅਕਤੀਆਂ ਦੇ ਨਾਂ ਲਿਖਾਉਂਦਾ ਸੀਗਾ, ਪਰ ਉਹਨਾਂ ਤੋਂ ਵੀ ਪੁੱਛਗਿੱਛ ਕੀਤੀ। ਫਿਰ ਜਦੋਂ ਇਹਦੇ ਸਾਰੀ ਗੱਲਾਂ ਜੋ ਇਹਨੇ ਦੱਸੀਆਂ ਸੀਗੀਆਂ ਉਹਨਾਂ ਨੂੰ ਬਰੀਕੀ ਨਾਲ ਜਦੋਂ ਜਾਂਚ ਕੀਤੀ ਤਾਂ ਉਹਦੇ ਵਿੱਚ ਸਾਹਮਣੇ ਆਇਆ ਕਿ ਇਹਨੇ ਹੀ ਜਿਹੜਾ ਸੋਨਾ ਹੈਗਾ ਉਹ ਰੱਖਿਆ ਹੈ। ਬਾਅਦ 'ਚ ਇਹਨੇ ਆਪਣੇ ਦਿੱਤੇ ਹੋਏ ਬਿਆਨਾਂ ਤੋਂ ਮੁੱਕਰ ਕੇ ਆਪਣੀ ਨਿਸ਼ਾਨਦੇਹੀ ਕਰਵਾ ਕੇ ਜਿਹੜਾ ਸੋਨਾ ਬਰਾਮਦ ਕਰਵਾ ਦਿੱਤਾ। ਇਹ ਸੋਨੇ ਨੂੰ ਹੜੱਪ ਕਰਨ ਦੀ ਨੀਅਤ ਨਾਲ ਆਪਣੇ ਭਰਾ ਨਾਲ ਜਿਹੜੀ ਇਹਨੇ ਬਦਨੀਤੀ ਨਾਲ ਜਿਹੜੇ ਇਹ ਘਟਨਾ ਨੂੰ ਅੰਜਾਮ ਦਿੱਤਾ ਸੀਗਾ।
ਸਰ, ਟੋਟਲ ਕਿੰਨੇ ਅਕਿਊਜ਼ਡ ਫੜੇ ਗਏ ਨੇ ਔਰ
ਇਹ ਇੱਕ ਹੀ ਅਕਿਊਜ਼ਡ ਹੈ ਫਿਲਹਾਲ। ਅਸੀਂ ਇਹਦਾ ਹੁਣ ਪੁਲਿਸ ਰਿਮਾਂਡ ਲੈ ਰਹੇ ਹਾਂ, ਅੱਗੇ ਇਹ ਤੋਂ ਫਰਦਰ ਪੁੱਛਗਿੱਛ ਕਰਾਂਗੇ।
ਕਿੰਨਾ ਸੋਨਾ ਸੀ?
ਇਹ 400 ਗ੍ਰਾਮ ਹੈ, 400 ਦਾ 400 ਗ੍ਰਾਮ ਜਿਹੜਾ ਅਸੀਂ ਰਿਕਵਰ ਕਰ ਲਿਆ।
ਸਰ, ਅਮਾਉਂਟ ਕਿੰਨੀ ਹੋਏਗੀ ਆਈਡੀਆ?
10 ਲੱਖ। ਇਹ ਤਕਰੀਬਨ 8-10 ਲੱਖ ਰੁਪਏ ਬਣਦਾ।